ਯੂਐਸ ਤੋਂ ਅੱਜ 205 ਨੌਜਵਾਨ ਡਿਪੋਰਟ ਹੋਣੇ ਸੀ, ਲੋਕ ਡਿਪੋਰਟ ਹੋਣੇ ਸੀ ਔਰ ਡਿਪੋਰਟ ਹੋ ਕੇ ਉਹ ਭਾਰਤ ਆਉਣੇ ਸੀ। ਉਹਨਾਂ ਦੇ ਵਿੱਚੋਂ ਵੱਡਾ ਹਿੱਸਾ ਪੰਜਾਬ ਦਾ ਵੀ ਸੀ ਔਰ ਮੇਰੇ ਪਿੱਛੇ ਜਿਹੜਾ ਪਿੰਡ ਇਸ ਵੇਲੇ ਮੌਜੂਦ ਹੈ, ਉਹ ਪਿੰਡ ਸਲਾਰਪੁਰ ਹੈ। ਜਲੰਧਰ ਦਾ ਪਿੰਡ ਸਲਾਰਪੁਰ ਹੈ, ਜਿੱਥੋਂ ਦੇ ਇੱਕ ਨੌਜਵਾਨ ਨੇ ਇੱਥੇ ਆਉਣਾ ਸੀਗਾ ਜਾਂ ਕਹਿ ਦਈਏ ਡਿਪੋਰਟ ਹੋਣਾ ਸੀਗਾ। ਅਮਰੀਕਾ ਤੋਂ ਜਸਕਰਨ ਸਿੰਘ ਨਾਂ ਦਾ ਜਿਹੜਾ ਨੌਜਵਾਨ, ਉਹਨੇ ਡਿਪੋਰਟ ਹੋਣਾ ਸੀ ਔਰ ਸਲਾਰਪੁਰ ਦਾ ਉਹ ਰਹਿਣ ਵਾਲਾ ਦੱਸਿਆ ਜਾ ਰਿਹਾ। ਹਾਲਾਂਕਿ ਪਿੰਡ ਵਿੱਚ ਆ ਕੇ ਜਸਕਰਨ ਸਿੰਘ ਦਾ ਨਾਮ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਉਹਦਾ ਘਰ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਫਿਲਹਾਲ ਸ਼ਾਇਦ ਪਿੰਡ ਵਾਸੀ ਵੀ ਕੁਝ ਝਿਜਕਦੇ ਪਏ ਨੇ। ਸਰਪੰਚ ਨਾਲ ਵੀ ਗੱਲ ਹੋਈ ਹੈ, ਫੋਨ ਉੱਤੇ ਗੱਲ ਕੀਤੀ ਗਈ, ਸ਼ਾਇਦ ਸਰਪੰਚ ਸਾਹਿਬ ਵੀ ਪਿੰਡ ਵਿੱਚ ਇਸ ਵੇਲੇ ਮੌਜੂਦ ਨਹੀਂ ਹੈਗੇ ਔਰ ਖਾਸ ਕਰਕੇ ਉਹਨਾਂ ਨੇ ਵੀ ਕਿਹਾ ਕਿ ਇਸ ਮਸਲੇ ਉੱਤੇ ਪੁਲਿਸ ਵੀ ਇੱਕ ਵਾਰ ਇਨਕੁਆਇਰੀ ਕਰ ਚੁੱਕੀ ਹੈ। ਪਿੰਡ ਸਲਾਰਪੁਰ, ਜਿੱਥੋਂ ਦਾ ਇੱਕ ਨੌਜਵਾਨ ਦੱਸਿਆ ਜਾ ਰਿਹਾ, ਲਿਸਟ ਦੇ ਵਿੱਚ ਨਾਮ ਲਿਖਿਆ ਹੋਇਆ ਔਰ ਨਾਮ ਜਸਕਰਨ ਔਰ ਉਸ ਦੇ ਨਾਲ ਪਿੰਡ ਸਲਾਰਪੁਰ, ਜਲੰਧਰ ਦਿਹਾਤੀ ਸਾਫ਼ ਮੈਂਸ਼ਨ ਕੀਤਾ ਗਿਆ, ਨਾਲ ਪਾਸਪੋਰਟ ਨੰਬਰ ਉਸ ਨੌਜਵਾਨ ਦਾ ਲਿਖਿਆ ਹੋਇਆ ਹੈ। ਪਿੰਡ ਸਲਾਰਪੁਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ। ਜ਼ਾਹਿਰ ਤੌਰ ਦੇ ਉੱਤੇ ਇਹ ਵੀ ਸਮਝਿਆ ਜਾ ਸਕਦਾ ਹੈ ਕਿ ਜਿਹੜੀ ਪਿੰਡ ਦੇ ਅੰਦਰ ਵੀ ਜਿਹੜੀ ਸਥਿਤੀ ਹੈ, ਯਾਨੀ ਕਿ ਲੋਕ ਜਾਣਦੇ ਨੇ ਕਿ ਜਸਕਰਨ ਸਿੰਘ ਨਾਂ ਦਾ ਕੋਈ ਵਿਅਕਤੀ ਹੈ ਜਾਂ ਲੋਕ ਜਾਣਦੇ ਹੈ ਕਿ ਸਲਾਰਪੁਰ ਦਾ ਵੀ ਇੱਕ ਮੁੰਡਾ ਹੈਗਾ ਜਿਹਨੇ ਵਾਪਸ ਆਉਣਾ ਸੀ। ਗੱਲਾਂ ਗੱਲਾਂ ਤੋਂ ਇਹ ਭਾਪਿਆ ਜਾ ਸਕਦਾ, ਸਮਝਿਆ ਜਾ ਸਕਦਾ ਹੈ, ਪਰ ਤਾਂ ਵੀ ਸਲਾਰਪੁਰ ਪਿੰਡ ਹੈ ਔਰ ਮੇਰੇ ਪਿੱਛੇ ਉਸ ਪਿੰਡ ਦਾ ਗੇਟ ਹੈ ਜਿੱਥੋਂ ਦਾ ਉਹ ਨੌਜਵਾਨ ਦੱਸਿਆ ਜਾ ਰਿਹਾ ਹੈ ਔਰ ਉਸ ਲਿਸਟ ਦੇ ਵਿੱਚ, ਉਸ ਸੂਚੀ ਦੇ ਵਿੱਚ ਸ਼ਾਮਿਲ ਉਹ ਨਾਮ ਜਸਕਰਨ। ਹੁਣ ਵੇਖਣ ਵਾਲੀ ਗੱਲ ਹੈ ਕਿ ਉਹਨਾਂ ਨੌਜਵਾਨਾਂ ਦਾ ਹੋਵੇਗਾ ਕੀ, ਕਿਉਂਕਿ ਵਿਚਾਰਿਆ ਜਾ ਰਿਹਾ ਕਿ ਅਜੇ ਤੱਕ ਬਹੁਤ ਸਾਰੇ ਸਵਾਲ ਉਹਨਾਂ ਨੂੰ ਹੋਣਗੇ, ਬੜੀ ਜਾਂਚ ਜਿਹੜੀ ਆ ਉਹਨਾਂ ਦੇ ਬਾਬਤ ਕੀਤੀ ਜਾਵੇਗੀ, ਕਿਉਂਕਿ ਡੰਕੀ ਲਾ ਕੇ ਜਾਂ ਇਲੀਗਲ ਤਰੀਕੇ ਦੇ ਨਾਲ ਜਾਂ ਫਿਰ ਕੋਈ ਵੱਖਰੇ ਪ੍ਰੋਸੈਸ ਦੇ ਨਾਲ ਉਹ ਅਮਰੀਕਾ ਗਏ ਸੀਗੇ। ਜਿਵੇਂ ਕਿ ਤੁਹਾਨੂੰ ਕਿੰਨੀ ਵਾਰ ਦੱਸਿਆ ਵੀ ਹੈ ਹੁਣ ਤੱਕ ਕਿ ਕਿਸ ਹਿਸਾਬ ਦੇ ਨਾਲ ਇਹ ਸਾਰੀ ਪ੍ਰੋਸੈਸ ਹੁੰਦੀ ਹੈ, ਕਿਵੇਂ ਕਿੰਨੇ ਪੈਸੇ ਲੈਂਦੇ ਆ ਏਜੰਟ ਔਰ ਕਿਵੇਂ ਨੌਜਵਾਨਾਂ ਨੂੰ ਫਸਾ ਕੇ ਵਿਦੇਸ਼ ਦੀ ਧਰਤੀ ਦੇ ਉੱਤੇ ਭੇਜਿਆ ਜਾਂਦਾ। ਪਿੰਡ ਸਲਾਰਪੁਰ ਦਾ ਵੀ ਇੱਕ ਨੌਜਵਾਨ ਦੱਸਿਆ ਜਾ ਰਿਹਾ। ਇੱਕ ਸੂਚੀ ਜਿਹੜੀ ਸਾਹਮਣੇ ਆਈ ਹੈ, ਉਸ ਸੂਚੀ ਦੇ ਵਿੱਚ ਪਿੰਡ ਸਲਾਰਪੁਰ ਦਾ ਜ਼ਿਕਰ ਹੈ ਔਰ ਜਸਕਰਨ ਨਾਂ ਦਾ ਇੱਕ ਨੌਜਵਾਨ ਦੱਸਿਆ ਗਿਆ। ਵੱਡਾ ਸਵਾਲ ਇੱਥੇ ਇਹ ਬਣਦਾ ਹੈ ਕਿ ਨੌਜਵਾਨਾਂ ਦੀ ਜ਼ਿੰਦਗੀ ਦਾਅ ਦੇ ਉੱਤੇ ਲੱਗੀ ਹੋਈ ਹੈ, ਕਿਉਂਕਿ 50 ਲੱਖ ਦੇ ਕਰੀਬ ਜਿਹੜਾ ਇੱਕ ਓਵਰਆਲ ਐਸਟੀਮੇਟ ਹੁੰਦਾ ਹੈ ਕਿ ਹਾਂ, ਇੰਨੇ ਪੈਸੇ ਏਜੰਟ ਲੈਂਦੇ ਆ। 50 ਲੱਖ ਰੁਪਈਏ ਦੇ ਕੇ ਵੀ ਜੇ ਬਾਅਦ 'ਚ ਇਸੇ ਤਰ੍ਹਾਂ ਦੀ ਸਥਿਤੀ ਬਣਨੀ ਆ, ਡਿਪੋਰਟ ਹੀ ਹੋਣਾ, ਜ਼ਿੰਦਗੀਆਂ ਦਾਅ ਤੇ ਲੱਗਣੀਆਂ। ਕਈ ਵਾਰੀ ਇਹੋ ਜਿਹੀ ਸਿਚੁਏਸ਼ਨ ਵੀ ਹੁੰਦੀ ਹੈ ਕਿ ਬਹੁਤ ਮੁਸ਼ਕਿਲ ਤਰੀਕੇ ਦੇ ਨਾਲ ਪੈਸਾ ਇਕੱਠਾ ਕਰਕੇ ਮਾਪੇ ਲਾਉਂਦੇ ਆ ਆਪਣੇ ਬੱਚਿਆਂ ਦੇ ਉੱਤੇ ਔਰ ਜਦੋਂ ਵਾਪਸ ਉਹਨਾਂ ਨੂੰ ਆਉਣਾ ਪੈ ਜਾਵੇ ਜਾਂ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਵੇ ਤੇ ਜ਼ਾਹਿਰਤਨ ਇਹ ਸਿਚੁਏਸ਼ਨ ਜਿਹੜੀ ਹੈ ਉਹ ਪਰਿਵਾਰ ਨੂੰ ਵੀ ਤੋੜ ਦਿੰਦੀ ਹੈ, ਪਰਿਵਾਰਕ ਜੀਆਂ ਨੂੰ ਵੀ ਤੋੜ ਦਿੰਦੀ ਹੈ, ਉਹਨਾਂ ਦੀ ਆਸ ਜਿਹੜੀ ਹੁੰਦੀ ਹੈ ਚੰਗੇ ਭਵਿੱਖ ਦੀ, ਉਹ ਵੀ ਟੁੱਟ ਜਾਂਦੀ ਹੈ। ਪਰ ਹੁਣ ਤੱਥਾਂ ਦੇ ਆਧਾਰ ਤੇ ਗੱਲ ਕਰੀਏ ਤਾਂ ਸੂਚੀ ਦੇ ਵਿੱਚ ਨਾਮ ਜਿਹੜਾ ਮੈਂਸ਼ਨ ਹੈ, ਤੁਹਾਨੂੰ ਉਹ ਲਿਸਟ ਵੀ ਨਾਲ ਦਿਖਾ ਰਹੇ ਹਾਂ, ਉਹਦੀ ਫੋਟੋ ਵੀ ਨਾਲ ਦਿਖਾ ਰਹੇ ਹਾਂ। ਸਲਾਰਪੁਰ ਪਿੰਡ, ਜਿਹਦਾ ਗੇਟ ਮੇਰੇ ਮਗਰ ਆ, ਔਰ ਉਸ ਪਿੰਡ ਦਾ ਇੱਕ ਨੌਜਵਾਨ ਦੱਸਿਆ ਗਿਆ ਉਸ ਸੂਚੀ ਦੇ ਵਿੱਚ, ਉਸ ਲਿਸਟ ਦੇ ਵਿੱਚ, ਜਿਸ ਦਾ ਨਾਮ ਜਸਕਰਨ।
ਹਾਲਾਂਕਿ ਉਸ ਨੌਜਵਾਨ ਦੀ ਕੋਈ ਮਜਬੂਰੀ ਰਹੀ ਹੋਵੇਗੀ, ਉਹਦੇ ਪਰਿਵਾਰ ਦੀ ਮਜਬੂਰੀ ਰਹੀ ਹੋਵੇਗੀ ਕਿ ਉਹਨਾਂ ਨੇ ਇਹ ਰਾਹ ਜਿਹੜਾ ਰਸਤਾ ਅਖਤਿਆਰ ਕੀਤਾ ਤੇ ਇਸ ਤਰੀਕੇ ਦੇ ਨਾਲ ਉਹ ਬਾਹਰ ਗਏ ਆ। ਹਾਲਾਂਕਿ ਇਹ ਸਾਰਾ ਕੁਝ ਜਾਂਚ ਦਾ ਮਸਲਾ ਆ, ਇਹ ਜਾਂਚ ਹੋਵੇਗੀ ਕਿ ਕਿਸ ਹਿਸਾਬ ਦੇ ਨਾਲ ਉਹ ਬਾਹਰ ਗਏ ਸੀ, ਕਿਉਂ ਬਾਹਰ ਗਏ ਸੀ, ਕਿਸ ਤਰੀਕੇ ਨਾਲ ਗਏ ਸੀ। ਪਰ ਜ਼ਰੂਰ ਇੱਕ ਨਾਮ, ਇੱਕ ਪਿੰਡ ਦਾ ਨਾਮ ਮੈਂਸ਼ਨ ਹੋਇਆ, ਜਲੰਧਰ ਦਾ ਪਿੰਡ ਇਹ ਦੱਸਿਆ ਜਾ ਰਿਹਾ ਸਲਾਰਪੁਰ। ਹੁਣ ਵੇਖਣ ਵਾਲੀ ਗੱਲ ਹੈ ਆਉਂਦੇ ਸਮੇਂ ਵਿੱਚ ਕਿਸ ਤਰ੍ਹਾਂ ਦੇ ਆਸਾਰ ਬਣਦੇ, ਕਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਔਰ ਨੌਜਵਾਨ ਜਿਹੜੇ ਵਾਪਸ ਆਏ ਆ, ਡਿਪੋਰਟ ਹੋ ਕੇ ਆਏ ਆ, ਉਹ ਕਿਸ ਤਰ੍ਹਾਂ ਦੀ ਜਾਂਚ ਦੇ ਵਿੱਚੋਂ ਲੰਘਦੇ ਆ, ਕੀ ਕੁਝ ਸਾਹਮਣੇ ਆਉਂਦਾ ਹੈ, ਕੀ ਏਜੰਟਸ ਦੇ ਨਾਮ ਵੀ ਸਾਹਮਣੇ ਆਉਣਗੇ ਜਾਂ ਕੀ ਉਹ ਏਜੰਟਸ ਜਿਨ੍ਹਾਂ ਦੇ ਉੱਤੇ ਇਲਜ਼ਾਮ ਲਾਏ ਜਾਂਦੇ ਆ ਸੀਨੀਅਰ ਪੱਤਰਕਾਰਾਂ ਵੱਲੋਂ ਕਿ ਉਹਨਾਂ ਨੇ ਬੇਇੰਤਹਾਸ਼ਾ ਪੈਸੇ ਲੈ ਕੇ ਔਰ ਆਪੋ ਆਪਣੇ ਆਪਣੇ ਭਵਿੱਖ ਚੰਗੇ ਕਰ ਲਏ, ਪਰ ਪੰਜਾਬ ਦੇ ਨੌਜਵਾਨਾਂ ਦੇ ਭਵਿੱਖ ਜਿਹੜੇ ਖਰਾਬ ਕਰ ਦਿੱਤੇ ਆ, ਕਿ ਉਹਨਾਂ ਦੇ ਨਾਮ ਗਾਂਹ ਆਉਗੇ, ਅੱਗੇ ਆਉਗੇ, ਸਾਹਮਣੇ ਆਉਗੇ ਜਾਂ ਨਹੀਂ ਆਉਗੇ, ਇਹ ਜਾਂਚ ਦਾ ਵਿਸ਼ਾ। ਫਿਲਹਾਲ ਅੰਮ੍ਰਿਤਸਰ ਹਵਾਈ ਅੱਡੇ ਦੇ ਉੱਤੇ ਜਹਾਜ਼ ਉਤਰਿਆ ਔਰ ਉਸ ਜਹਾਜ਼ ਦੇ ਵਿੱਚੋਂ ਨੌਜਵਾਨ ਉਤਰੇ, ਜਿਸ ਤੋਂ ਬਾਅਦ ਇਹ ਸੂਚੀ ਜਾਰੀ ਹੋਈ ਹੈ। ਬਹੁਤ ਸਾਰੇ ਨੌਜਵਾਨ ਉਸ ਲਿਸਟ ਦੇ ਵਿੱਚ ਮੈਂਸ਼ਨਡ ਹੈਗੇ ਨੇ ਜਿਹੜੇ ਪੰਜਾਬ ਦੇ ਨਾਲ ਤਾਲੁਕ ਰੱਖਦੇ ਨੇ ਔਰ ਖਾਸ ਕਰਕੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਨਾਲ ਤਾਲੁਕ ਰੱਖਦੇ, ਹੁਸ਼ਿਆਰਪੁਰ, ਪਟਿਆਲਾ, ਜਲੰਧਰ ਵੀ ਉਹਦੇ ਵਿੱਚੋਂ ਇੱਕ ਹਿੱਸਾ। ਔਰ ਜਲੰਧਰ ਦੇ ਵੀ ਜਿਹੜੇ ਚਾਰ ਨੌਜਵਾਨ ਨੇ, ਚਾਰ ਦੇ ਵਿੱਚੋਂ ਇੱਕ ਨਾਮ ਜਸਕਰਨ ਔਰ ਸਲਾਰਪੁਰ ਦਾ ਰਹਿਣ ਵਾਲਾ ਜਸਕਰਨ ਦੱਸਿਆ ਜਾ ਰਿਹਾ। ਮੇਰੇ ਪਿੱਛੇ ਉਸੇ ਪਿੰਡ ਦਾ ਗੇਟ ਹੈ। ਹਾਲਾਂਕਿ ਪਿੰਡ ਵਾਸੀਆਂ ਨੇ ਅਜੇ ਤੱਕ ਕੋਈ ਜਾਣਕਾਰੀ ਨਹੀਂ ਦਿੱਤੀ ਜਾਂ ਕੁਝ ਨਹੀਂ ਪਤਾ ਲੱਗ ਸਕਿਆ ਉਸ ਨੌਜਵਾਨ ਬਾਰੇ, ਉਸ ਬੱਚੇ ਬਾਰੇ, ਪਰ ਆਉਂਦੇ ਸਮੇਂ ਵਿੱਚ ਇਹੀ ਉਮੀਦ ਹੈ, ਇਹੀ ਆਸ ਹੈ ਕਿ ਜਿਵੇਂ ਪੰਜਾਬ ਦੇ ਨੌਜਵਾਨ ਠੱਗੇ ਜਾ ਰਹੇ ਹੈ, ਉਹਨਾਂ ਨੂੰ ਕੋਈ ਆਸ, ਕੋਈ ਆਸਰਾ ਮਿਲੇ, ਕੋਈ ਓਟ ਮਿਲੇ।